ਸਤਿ ਸ਼੍ਰੀ ਅਕਾਲ ਜੀ, suit butiya wale channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਜਿਹੜੇ ਸੂਟ ਲੈ ਕੇ ਆਪਾਂ ਆਏ ਆ, ਇਹ ਪਿਓਰ ਕਾਟਨ ਦੇ, ਕੈਮਰਿਕ ਕਾਟਨ ਦੇ ਸੂਟ ਨੇ। ਇਹ ਪੰਜ ਮੀਟਰ ਦੇ ਆਲ ਓਵਰ ਸੂਟ ਰਹਿਣਗੇ। ਸੋ ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾ ਰਹੇ ਆ, ਅੰਡਰਾਈ ਕਲਰ ਦਾ ਸੂਟ ਹੈ। ਪ੍ਰਿੰਟ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ ਇਹ। ਤੇ ਇਹਦਾ ਜਿਹੜਾ ਸਟੱਫ ਆ, ਸਟੱਫ ਤੁਸੀਂ ਦੇਖੋਗੇ ਬਹੁਤ ਸੌਫਟ ਸਟੱਫ ਆ ਇਹਦਾ। ਬਹੁਤ ਮਤਲਬ ਗਰਮੀ ਜਿਹੜੀ ਹੁਣ ਅੱਜ ਕੱਲ੍ਹ ਦੀ ਗਰਮੀ ਪੈ ਰਹੀ ਹੈ, ਇਹਦੇ 'ਚ ਵੀਅਰ ਕਰਨ ਵਾਲਾ ਸਟੱਫ ਆ। ਮਤਲਬ ਬਿਲਕੁਲ ਪੋਲਾ ਜਿਹਾ, ਬਹੁਤ ਹਲਕਾ ਜਿਹਾ ਸਟੱਫ ਹੈ। ਸੋ ਕੈਮਰਿਕ ਕਾਟਨ ਦਾ ਸੂਟ ਹੈ ਜੀ ਇਹ, ਅੰਡਰਾਈ ਇਹਦੀ ਸ਼ੇਡ ਹੈ। ਨੈਕਸਟ ਕਲਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਲੈਕ ਕਲਰ ਦੇ ਵਿੱਚ ਇਹ ਸੂਟ ਹੈ। ਬਲੈਕ ਜਿਹੜਾ ਸੂਟ ਹੈ ਔਰ ਇਹਦੇ ਵਿੱਚ ਜਿਹੜਾ ਸਕਿਨ ਪ੍ਰਿੰਟਿੰਗ ਆ ਇਹਦੀ। ਬਲੈਕ ਕਲਰ ਦਾ ਸੂਟ ਹੈ, ਸਕਿਨ ਕਲਰ ਦਾ ਇਹਦਾ ਪ੍ਰਿੰਟ ਹੈ। ਇਹ ਵੀ ਆਲ ਓਵਰ ਸੂਟ ਤੁਹਾਨੂੰ ਪੰਜ ਮੀਟਰ ਮਿਲੇਗਾ। ਬਹੁਤ ਪਿਆਰਾ ਸਟੱਫ ਆ ਜਿਹੜਾ, ਮਤਲਬ ਬਹੁਤ ਕੂਲ ਆ, ਅੱਜ ਕੱਲ੍ਹ ਦੀ ਗਰਮੀ 'ਚ ਪਾਉਣ ਵਾਲਾ ਕੱਪੜਾ ਹੈ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾ ਰਹੇ ਹਾਂ ਇੱਕ ਹੋਰ ਜਿਹੜਾ, ਉਹ ਵੀ ਅੰਡਰਾਈ ਕਲਰ ਦਾ ਸੂਟ ਹੈ। ਮਤਲਬ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਥੋੜ੍ਹਾ ਜਿਹਾ ਲਾਈਟ ਸ਼ੇਡ 'ਚ ਆ ਰਿਹਾ ਤੇ ਇਹ ਜਿਹੜਾ ਥੋੜ੍ਹਾ ਜਿਹਾ ਕਲਰ ਚ ਆ ਰਿਹਾ ਵਾ। ਇਹਦਾ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਕੈਮਰਿਕ ਕਾਟਨ ਦਾ ਸੂਟ ਹੈ, ਆਲ ਓਵਰ ਸੂਟ ਪੰਜ ਮੀਟਰ ਦੇ ਵਿੱਚ ਆਊਗਾ। ਦੇਖੋ, ਇਹਦਾ ਵੀ ਜਿਹੜਾ ਸਟੱਫ ਆ ਮੈਂ ਤੁਹਾਨੂੰ ਦਿਖਾ ਦਿੰਦੀ ਆ, ਬਹੁਤ ਹਲਕਾ ਜਿਹਾ, ਬਹੁਤ ਪੋਲਾ ਜਿਹਾ ਸਟੱਫ ਆ ਤੇ ਪ੍ਰਿੰਟ ਵੀ ਤੁਸੀਂ ਇਹਦਾ ਚੰਗੀ ਤਰ੍ਹਾਂ ਦੇਖ ਸਕਦੇ ਹੋ। ਸੋ ਬੜਾ ਪਿਆਰਾ ਕਲਰ ਹੈ, ਬਹੁਤ ਸੋਹਣਾ ਆਲ ਓਵਰ ਸੂਟ ਹੈ, ਪੰਜ ਮੀਟਰ ਸੂਟ ਹੈ ਇਹ। ਇਸ ਤੋਂ ਅੱਗੇ ਜਿਹੜਾ ਤੁਹਾਨੂੰ ਸੂਟ ਦਿਖਾ ਰਹੇ ਹਾਂ, ਉਹ ਵੀ ਕੈਮਰਿਕ ਕਾਟਨ ਦਾ ਸੂਟ ਹੈ। ਜੈਪੁਰੀ ਪ੍ਰਿੰਟਿੰਗ ਜਿਹਨੂੰ ਆਪਾਂ ਬੋਲ ਦਿੰਦੇ ਹਾਂ, ਉਹ ਚੀਜ਼ ਹੈ ਇਹ। ਬੜਾ ਪਿਆਰਾ ਮਸਟਰਡ ਜਿਹਾ ਕਲਰ ਹੈ ਔਰ ਇਹਦੇ ਵਿੱਚ ਨਾਲ ਇਹਦਾ ਜਿਹੜਾ ਰੈੱਡ ਤੇ ਸਕਿਨ ਕਲਰ ਦਾ ਜਿਹੜਾ ਇਹਦਾ ਹੈਗਾ ਕੰਟਰਾਸਟ ਵਗੈਰਾ ਜੋ ਵੀ ਆ। ਇਹ ਵੀ ਕੈਮਰਿਕ ਕਾਟਨ ਦਾ ਸੂਟ ਹੈ। ਇਹਦਾ ਸਟੱਫ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹਲਕਾ, ਬਹੁਤ ਵਧੀਆ ਸਟੱਫ ਹੈ ਇਹਦਾ। ਸੋ ਆਲ ਓਵਰ ਸੂਟ ਨੇ ਇਹ। ਚਾਰ ਕਲਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕੈਮਰਿਕ ਕਾਟਨ ਦੇ, ਬਹੁਤ ਵਧੀਆ, ਬਹੁਤ ਸੋਹਣੇ ਕਲਰ ਨੇਗੇ। ਚਾਰੋਂ ਕਲਰ ਹੀ ਬਹੁਤ ਸੋਹਣੇ ਨੇ। ਇੱਕ ਇਹ ਅੰਡਰਾਈ ਆ, ਇੱਕ ਇਹ ਅੰਡਰਾਈ ਆ, ਇੱਕ ਇਹ ਮਸਟਰਡ ਕਲਰ ਆ ਆਪਣੇ ਕੋਲ ਤੇ ਇੱਕ ਇਹ ਆਪਣੇ ਕੋਲੇ ਹੈਗਾ ਜਿਹੜਾ ਬਲੈਕ ਕਲਰ ਦਾ ਸੂਟ ਆ। ਸੋ ਚਾਰੋਂ ਕਲਰ ਬਹੁਤ ਸੋਹਣੇ ਨੇ। ਚਾਰੋਂ ਕੈਮਰਿਕ ਕਾਟਨ ਦਾ ਸਟੱਫ ਆ ਜਿਹੜਾ ਚਾਰੋਂ ਸੂਟਾਂ ਦੇ ਆ ਤੇ ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਤੁਹਾਨੂੰ ਲੱਗੂਗਾ ਸਿਰਫ ਪੰਜ ਸੌ ਰੁਪਏ, ਪੰਜ ਸੌ ਰੁਪਏ ਇੱਕ ਸੂਟ ਤੇ।
ਸੋ ਤੁਸੀਂ ਆਰਡਰ ਕਰਨ ਲਈ ਤੁਹਾਨੂੰ ਮੈਂ ਆਪਣਾ WhatsApp number ਹੈ ਜਿਹੜਾ ਉਹ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ ਹੋਣਾ ਹੈ। ਚਾਰੋਂ ਸੂਟ ਆ ਜਿਹੜੇ ਮਤਲਬ ਆ ਆਪਣੇ ਕੋਲੇ ਅਵੇਲੇਬਲ ਨੇ ਇਸ ਟਾਈਮ। ਜਲਦੀ ਜਲਦੀ ਤੁਸੀਂ ਆਪਣਾ ਆਰਡਰ ਆ ਜਿਹੜਾ ਉਹ ਬੁੱਕ ਕਰ ਲਓ WhatsApp ਤੇ ਜਾ ਕੇ। WhatsApp ਤੇ ਪਲੀਜ਼ ਮੈਨੂੰ ਸਿਰਫ ਮੈਸੇਜ ਹੀ ਸੈਂਡ ਕਰਿਓ, ਕਾਲ ਨਾ ਕਰਿਓ, ਕਿਉਂਕਿ ਕਾਲਸ ਬਹੁਤ ਸਾਰੀਆਂ ਆ ਜਾਂਦੀਆਂ ਨੇ ਤੇ ਕਾਲਸ ਆਪਣੇ ਕੋਲੇ ਪਿਕ ਕਰਨ ਦਾ ਟਾਈਮ ਨਹੀਂ ਹੁੰਦਾ। ਮੈਸੇਜ ਤਾਂ ਚਲੋ ਜੇ ਤੁਸੀਂ ਮੈਸੇਜ ਕਰਦੇ ਹੋ ਤਾਂ ਐਟਲੀਸਟ ਜਦੋਂ ਬੰਦਾ ਫ੍ਰੀ ਹੁੰਦਾ ਹੈ ਹਨਾ ਦੇਖ ਲੈਂਦਾ, ਔਰ ਕਾਲ ਹੈ ਜਿਹੜੀ ਤੁਹਾਡੀ ਉਹ ਮਿਸਡ ਕਾਲ ਹੋ ਜਾਂਦੀ ਹੈ ਤੇ ਬੈਕ ਕਾਲ ਕਰਨ ਦਾ ਆਪਣੇ ਕੋਲ ਟਾਈਮ ਨਹੀਂ ਹੁੰਦਾ। ਸੋ ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਆ ਚਾਰਾਂ ਦਾ ਪੰਜ ਪੰਜ ਸੌ ਰਹੂਗਾ। ਚਾਰੋਂ ਸੂਟ ਜੇ ਤੁਸੀਂ ਇੱਕ ਥਾਂ ਤੇ ਡਿਲੀਵਰ ਕਰਵਾਉਣੇ ਨੇ ਤਾਂ ਜਿਹੜੀ ਇਹਨਾਂ ਦੀ ਸ਼ਿਪਿੰਗ ਆ ਤੁਹਾਨੂੰ ਉਹ ਬਿਲਕੁਲ ਫ੍ਰੀ ਰਹੂਗੀ। ਸੋ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਓ। ਆਰਡਰ ਬੁੱਕ ਕਰਨ ਲਈ ਮੈਂ ਆਪਣਾ WhatsApp ਦਾ ਨੰਬਰ ਹੈ ਜਿਹੜਾ ਉਹ ਤੁਹਾਨੂੰ ਮੇਰੀ ਸਕਰੀਨ ਤੇ ਸ਼ੋ ਰਿਹਾ ਸ਼ੋ ਹੋ ਰਿਹਾ ਹੋਣਾ ਹੈ। ਸੋ ਵੀਡੀਓ ਦੇ ਅਖੀਰ ਤੱਕ, ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।